ਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ Preet 6049 tractor ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪ ਵਿੱਚ ਸ਼ੇਅਰ ਕਰ ਦਿਆ ਕਰੋ ਤਾਂ ਕਿ ਟਰੈਕਟਰ ਜਲਦੀ ਤੋਂ ਜਲਦੀ ਸੇਲ ਹੋ ਸਕੇ ਦੋਸਤੋ। ਤੇ ਚੱਲਦੇ ਦੋਸਤੋ ਵੀਡੀਓ ਵਿੱਚ। ਅੱਜ ਲੈ ਕੇ ਆਏ Preet 6049 tractor ਆ ਦੋਸਤੋ, 2021 ਟੌਪ ਮਾਡਲ ਟਰੈਕਟਰ ਤੇ 4,95,000 ਇਹਦੀ ਡਿਮਾਂਡ ਰੱਖੀ ਗਈ ਆ। ਤੇ ਬਾਕੀ ਦਾ ਰੇਟ ਦੋਸਤੋ ਫਿਕਸ ਨਹੀਂ, ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਸਾਰਾ ਟਰੈਕਟਰ ਸਾਫ਼ ਪਿਆ ਦੋਸਤੋ, ਛਤਰੀ ਲੱਗੀ ਹੋਈ ਆ, power steering dual clutch tractor ਦੋਸਤੋ, ਚਾਰ ਸਿਲੰਡਰ ਹੈਗੇ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ ਤੇ ਡੈਕ ਵੀ ਲੱਗਿਆ ਹੋਇਆ ਦੋਸਤੋ। ਤੇ ਬਾਕੀ ਟਾਇਰਾਂ ਦੀ ਗੱਲ ਕਰੀ ਦੋਸਤੋ, ਸ਼ੀਟ ਦੇ ਇਹਦੇ ਟਾਇਰ ਆਗੇ, 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ ਤੇ ਚਾਰੇ ਟਾਇਰ ਤੁਹਾਨੂੰ ਸਾਫ਼ ਮਿਲਣਗੇ ਦੋਸਤੋ। ਤੇ ਰੰਗ ਪੇਂਟ ਵੱਲੋਂ ਸਾਰਾ ਸਾਫ਼ ਪਿਆ ਟਰੈਕਟਰ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਸਾਰਾ ਟਰੈਕਟਰ ਸਾਫ਼ ਪਿਆ ਹੈਗਾ, ਘੋੜਾ ਬੰਪਰ ਟਰੈਕਟਰ ਆ। ਸਾਰਾ ਟਰੈਕਟਰ ਪਾਰਟ, ਟਰੈਕਟਰ ਦੇ ਸਾਰੇ ਪਾਰਟਸ ਨਾਲ ਦੇ ਦੋਸਤੋ, ਓਰੀਜਨਲ ਟਰੈਕਟਰ ਆ ਦੋਸਤੋ ਸਾਰਾ। ਤੇ ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਦੋਸਤੋ, ਘਰ ਦੀ ਖੇਤੀ ਲਈ ਹੀ ਵਰਤਿਆ ਹੋਇਆ ਟਰੈਕਟਰ ਦੋਸਤੋ ਇਹ। ਬਾਕੀ ਟਾਇਰ ਟੂਰ ਵਧੀਆ ਸਾਫ਼ ਹੈ ਦੋਸਤੋ, ਡਿੱਕ ਲੱਗਿਆ ਹੋਇਆ ਹੈਗਾ। ਤੇ ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਗਾ, ਆਪਾਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਨੂੰ ਚਲਾ ਕੇ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਕੀ ਇਹ ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਟਰੈਕਟਰ ਮਿਲੂਗਾ ਦੋਸਤੋ, ਪੰਜਾਬ ਨੰਬਰ ਟਰੈਕਟਰ ਹੈਗਾ। ਤੇ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਦੋਸਤੋ, ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਛਤਰੀ ਲੱਗੀ ਹੋਈ, ਡੈਕ ਲੱਗਿਆ ਹੋਇਆ ਦੋਸਤੋ। ਤੇ ਬਾਕੀ ਆਪਣੇ ਕੋਲ ਅਗਲਾ ਟਰੈਕਟਰ ਆਇਆ ਦੋਸਤੋ, ਮਹਿੰਦਰਾ 265 ਟਰੈਕਟਰ ਦੀ ਵੀਡੀਓ ਦੋਸਤੋ। ਤੇ 1994 ਮਾਡਲ ਆ ਇਹ ਤੇ 1.5 ਲੱਖ ਦੀ ਡਿਮਾਂਡ ਰੱਖੀ ਗਈ ਆ, 1,50,000 ਯਾਨੀ ਕਿ 1.5 ਲੱਖ ਦੀ ਡਿਮਾਂਡ ਰੱਖੀ ਗਈ ਆ। ਇਹ ਵੀ ਟਰੈਕਟਰ ਬਿਲਕੁਲ ਸਾਫ਼ ਹੈ ਦੋਸਤੋ, ਤਿਆਰ ਕੀਤਾ ਹੋਇਆ ਟਰੈਕਟਰ ਦੋਸਤੋ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ ਤੇ ਇੰਜਣ ਗੇਅਰ ਬਿਲਕੁਲ ਓਕੇ ਆ, ਸਰਵਿਸ ਹੋਈ ਹੋਈ ਵੀ ਆ ਤੇ ਛਤਰੀ ਲੱਗੀ ਹੋਈ ਆ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਟਰੈਕਟਰ ਸਾਫ਼ ਹੈ ਦੋਸਤੋ, ਓਰੀਜਨਲ ਆ ਸਾਰਾ ਟਰੈਕਟਰ, ਟਰੈਕਟਰ ਦੇ ਪਾਰਟਸ ਨਾਲ ਦੇ ਦੋਸਤੋ ਸਾਰੇ। ਤੇ ਸੀਟਾਂ ਸੀਟਾਂ ਬਿਲਕੁਲ ਸਾਫ਼ ਪਈਆਂ ਦੋਸਤੋ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਦੋਸਤੋ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਇਹ, ਘਰ ਦੀ ਖੇਤੀ ਲਈ ਵਰਤਿਆ ਹੋਇਆ ਟਰੈਕਟਰ ਹੈਗਾ ਤੇ ਘੋੜਾ ਬੰਪਰ ਟਰੈਕਟਰ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ ਇਹਦੇ ਸਾਰਾ ਟਰੈਕਟਰ ਸਾਫ਼ ਆ ਦੋਸਤੋ ਤੇ ਵਧੀਆ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈਗਾ, ਮਹਿੰਦਰਾ 265 DI tractor ਹੈਗਾ। ਤੇ ਬਾਕੀ ਜੇ ਕਿਸੇ ਨੇ ਟਰੈਕਟਰ ਲੈਣਾ ਗਾ, ਆਪਾਂ ਟਰੈਕਟਰ ਦੇ ਵਿੱਚ ਬਾਈ ਦਾ ਵੀਡੀਓ ਦੇ ਵਿੱਚ ਆਪਾਂ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਟਾਇਰਾਂ ਦੀ ਗੱਲ ਕਰੀਏ ਦੋਸਤੋ, ਅਪੋਲੋ ਦੇ ਟਾਇਰ ਆ, 12 4 28 ਦੇ ਟਾਇਰ ਹੈਗੇ ਤੇ ਚਾਰੇ ਟਾਇਰ ਤੁਹਾਨੂੰ ਸਾਫ਼ ਮਿਲਣਗੇ, ਵਧੀਆ ਸਾਫ਼ ਟਾਇਰ ਪਏ ਦੋਸਤੋ। 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ, ਨਵੇਂ ਟਾਇਰ ਆ ਦੋਸਤੋ। ਤੇ ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਦੋਸਤੋ, ਤੇ ਛਤਰੀ ਲੱਗੀ ਹੋਈ ਆ। ਬਾਕੀ ਜੇ ਕਿਸੇ ਨੇ ਟਰੈਕਟਰ ਲੈਣਾ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਤੇ ਵੀਡੀਓ ਦੇ ਵਿੱਚ ਆਪਾਂ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਕਰ ਦਿਓ ਵੱਧ ਸ਼ੇਅਰ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਦੋਸਤੋ।